ਲਗਾਤਾਰ بارش ਪੰਜਾਬ ਦੇ ਲੋਕਾਂ ਲਈ ਆਫਤ ਬਣੀ ਹੋਈ ਆ ਜਿੱਥੇ ਪੰਜਾਬ ਦੇ ਵਿੱਚ ਹੜ੍ਹ ਆਏ ਨੇ ਤਾਂ ਦੂਜੇ ਪਾਸੇ ਕਈ ਗਰੀਬਾਂ ਦੇ ਘਰ ਇਸ ਨਾਲ ਡਿੱਗ ਰਹੇ ਨੇ ਹਾਂ ਇਸ ਟਾਈਮ ਅਸੀਂ ਖੜੇ ਆ ਫਰੀਕੋਡ ਜ਼ਿਲ੍ਹੇ ਦੇ ਪਿੰਡ ਕੋਦੂ ਵਾਲਾ ਦੱਸਿਆ ਗਿਆ ਕਿ ਇਸ ਪਿੰਡ ਦੇ ਵਿੱਚ 7 ਤੋਂ 8 ਦੇ ਕਰੀਬ ਘਰ ਨੇ ਜਿਨ੍ਹਾਂ ਦੀਆਂ ਛੱਤਾਂ ਡਿੱਗ ਚੁੱਕੀਆਂ ਆ ਇਸ ਟਾਈਮ ਜਿਹੜੇ ਇਸ ਘਰ ਦੇ ਵਿੱਚ ਖੜੇ ਆ ਇਹਨਾਂ ਕਿਸ ਘਰ ਦੀਆਂ ਦੋ ਛੱਤਾਂ ਜਿਹੜੀਆਂ ਡਿੱਗ ਚੁੱਕੀਆਂ ਘਰ ਦੇ ਪਿਛਲੇ ਪਾਸੇ ਖੇਤਾਂ ਦੇ ਵਿੱਚ ਜਿਹੜਾ بارش ਦਾ ਪਾਣੀ ਖੜਾ ਹੋਇਆ ਸੀ ਉਸ ਦੇ ਕਾਰਨ ਜਿਹੜਾ ਬਿਲਕੁਲ ਜਿਹੜੇ ਨੇ ਦੋ ਕਮਰੇ ਜਿਹੜੇ ਹੈਗੇ ਤਬਾਹ ਹੋ ਚੁੱਕੇ ਆ ਸਾਰਾ ਇਹ ਮਲਬਾ ਥੱਲੇ ਜਿਹੜੇ ਖੇਤਾਂ ਵਿੱਚ ਡਿੱਗ ਚੁੱਕੇ ਹੈਗਾ ਬੁਰੀ ਤਰ੍ਹਾਂ ਜਿਹੜੀ ਛੱਤ ਡਿੱਗ ਚੁੱਕੀ ਆ ਤੇ ਬਾਕੀ ਜਿਹੜੇ ਬਚੇ ਨੇ ਉਹਨਾਂ ਦੇ ਵਿੱਚ ਵੀ ਜਿਹੜੀ ਹੈਗੇ ਤੇੜਾਂ ਆਈਆਂ ਹੋਈਆਂ ਆ ਆਪਾਂ ਗੱਲਬਾਤ ਕਰਾਂਗੇ ਹਾਂਜੀ ਵਾਜੀ ਕੀ ਕਹਿਣਾ ਹੈਗਾ ਕਦੋਂ ਦੀ ਗੱਲ ਜਿਹੜੀ ਹੈਗੀ ਆ ਜਦੋਂ ਇਹ ਹੋਇਆ ਇਹ ਗੱਲ ਦੋ ਕਮਰਿਆਂ ਦੀ ਮਗਰਦੀ ਜੀ ਅਚਾਨਕ ਹੀ ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ ਜੀ ਪਾਣੀ ਕਰਕੇ ਕੁਝ ਤਾਂ بارشਾਂ ਦਾ ਕੁਝ ਵਾਹਾਂ ਦਾ ਇਕੱਠਾ ਹੋ ਗਿਆ ਜੀ ਪਾਣੀ ਉਹਦੇ ਕਾਰਨ ਸਾਰੇ ਦੋ ਕਮਰਿਆਂ ਦੀ ਨੀਂ ਬੈ ਗਈ ਜੀ ਤੇ ਅਚਾਨਕ ਹੀ ਕਮਰੇ ਟੱਗ ਪੇ ਕੁਝ ਕ ਸਮਾਨ ਨਿਕਲੇ ਸਾਡੇ ਤੇ ਕੁਝ ਕ ਵਿੱਚ ਹੀ ਰਹਿ ਗਿਆ ਸੀਗਾ ਟੁੱਟ ਟੱਗ ਗਿਆ ਜੀ ਬਾਕੀ ਹੁਣ ਮੰਗ ਕਰਦੇ ਕੋਈ ਚਲੋ ਮਦਦ ਕਰਦੇ ਸਾਡੇ ਕੁਈ ਨੁਕਸਾਨ ਤੁਹਾਡੇ ਜਾਨੀ ਵਾਨੀ ਨੁਕਸਾਨ ਤਾਂ ਨਹੀਂ ਕੋਈ ਹੋਇਆ ਹਾਂ ਉਹਦਾ ਨੁਕਸਾਨ ਤਾਂ ਬਚਤਾਂ ਜਾਨੀ ਦਾ ਨਹੀਂ ਹੋਇਆ ਕੋਈ ਤੇ ਬਾਕੀ ਉਹ ਬੈੱਡ ਵਗੈਰਾ ਸੀ ਪੀਟੀ ਵਗੈਰਾ ਉਹ ਟੋਟਾ ਟੱਗ ਗਈ ਠੀਕ ਹੈ ਜੀ ਪਿੰਡ ਦੇ ਕਿੰਨੇ ਕੁ ਹੋਰ ਜਣੇ ਘਰ ਹੈਗੇ ਜਿੰਨਾਂ ਦੇ ਇਹ ਆਫਤ ਆਈ ਹੈ ਪਿੰਡ ਹੈਗੇ ਆ ਜੀ ਸਾਡੇ ਪਿੰਡ ਦੇ ਘਰ 13 14 ਜਣੇ ਹੈਗੇ ਆ ਜੀ ਤਕਰੀਬਨ ਜਿਹੜੇ ਵੀ ਮੰਨ ਕੇ ਚੱਲੋ ਪਾਣੀਆਂ ਦੇ ਸ਼ਿਕਾਰ ਹੀ ਹੋਏ ਆ ਜੀ ਗਰੀਬ ਕੋਰ ਬਸ ਸਾਰਾ ਹੈਗਾ ਜੀ ਕੋਈ ਵਿੱਚ ਅਮੀਰ ਤਾਂ ਬੰਦਾ ਹੈ ਨਹੀਂ ਕਿ ਗਰੀਬਾਂ ਦੇ ਡਿੱਗ ਤੇ ਰੱਬ ਵੀ ਕਿਤੇ ਨਾ ਕਿਤੇ ਕੋਈ ਚਲੋ ਕੀ ਲਾਲੋ ਬਸ ਪ੍ਰਸ਼ਾਸਨ ਦਾ ਕੋਈ ਗੱਲ ਪਤਾ ਕੀਤੀ ਆ ਕਿ ਕਿਉਂਕਿ ਸਰਕਾਰ ਮੁਆਵਜ਼ਾ ਦਿੰਦੀ ਹੈ ਵੀ ਆਏ ਤੁਹਾਡੇ ਕੋਲ ਪ੍ਰਸ਼ਾਸਨ ਆਇਆ ਸੀਗਾ ਜੀ ਸੇਕੋ ਸਾਹਿਬ ਆਏ ਸੀਗੇ ਦੇਖ ਕੇ ਮੁਆਵਜ਼ਾ ਕਰਕੇ ਮੁੜ ਗਏ ਆ ਜੀ ਫਿਲਹਾਲ ਕੋਈ ਮਦਦ ਨਹੀਂ ਹੋਈ ਸਾਡੀ ਠੀਕ ਹੈ ਜੀ ਕੋਈ ਮਦਦ ਨਹੀਂ ਪਹੁੰਚੀ ਜਿਵੇਂ ਹੁਣ بارشਾਂ ਦੇ ਦਿਨ ਹੈਗੇ ਪਰ ਕਿਵੇਂ ਗੁਜ਼ਾਰਾ ਹੁਣ ਹੋਊਗਾ ਗੁਜ਼ਾਰਾ ਇਹੀ ਆ ਜੀ ਵੀ ਸਾਡੇ ਕੋਈ ਤਾਂ ਨਹੀਂ ਸਦਨ ਕੋਈ ਸਹਾਇਤਾ ਕਰੇ ਜੀ ਜਿਹੜਾ ਕੋਈ ਅਸੀਂ ਚਲੋ ਇਹ ਤਾਂ ਜਲ ਤੋਂ ਜਲ ਕੋਈ ਹੱਲ ਕਰੀਏ ਜੀ ਇਹਨੇ ਕੇ ਬੱਚੇ ਆ ਜੀ ਮੁੜ ਕੇ ਸਾਨੂੰ ਗਾਂ ਕੋਈ ਨੁਕਸਾਨ ਹੋ ਗਿਆ ਤਾਂ ਉਹਦਾ ਫਿਰ ਜ਼ਿੰਮੇਵਾਰੀ ਕੌਣ ਆ ਜੀ ਤੇ ਬਾਕੀ ਕਮਰੇ ਦੀ ਗੱਲ ਕਰੀਓ ਉਹ ਕਿਵੇਂ ਕਰ ਬਾਰੇ ਸਾਰਿਆਂ ਦਾ ਇਹੀ ਹੈ ਜੀ ਕੰਮ ਬਸ ਤਰੇੜਾ ਤੁਰੜਾ ਛੱਡੀ ਜਾਂਦੇ ਆ ਜੀ ਬਸ ਉਹ ਖਤਮ ਹੀ ਆ ਜੀ ਕੰਮ ਜੇ ਕੋਈ بارشਾ ਨਾ ਆਟੀਆਂ ਤਾਂ ਕੰਮ ਖਤਮ ਹੀ ਆ ਜੀ ਬਸ ਕੋਈ ਆਸ ਨਹੀਂ ਬਹੁਤੀ ਜ਼ਿਆਦੇ ਵੱਡੀ ਜੀ ਤਾਂ ਤੁਸੀਂ ਸੁਣਿਆ ਕਿਵੇਂ ਕਿ ਪਾਕੀ ਹਾਲਾਤ ਦਿਖਾਉਣੇ ਆ ਅੰਦਰਲੇ ਪਾਸੇ ਤੁਹਾਨੂੰ ਆ ਜਿਹੜੀਆਂ ਬਿਲਕੁਲ ਤੇੜਾਂ ਪਈਆਂ ਹੋਈਆਂ ਨੇ ਤੇ ਜਿਹੜੇ ਹੈਗੇ ਬਾਕੀ ਇਹਨਾਂ ਕਮਰਿਆਂ ਨੂੰ ਜਿਹੜੀ ਬਚਾਉਣ ਦੀ ਇਹਨਾਂ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ ਇਹਦੇਲੇ ਪਾਸੇ ਨਿਗਾਹ ਮਾਰ ਗਈ ਤੇ ਇਕੱਲੇ ਪਾਸੇ ਵੀ ਤੇੜਾ ਪਈਆਂ ਨੇ ਹਾਲਾਂਕਿ ਪ੍ਰਸ਼ਾਸਨ ਤੇ ਫਰੀਕੋਰਡ ਦੇ ਉਦਾਇਕ ਮੌਕੇ ਤੇ ਗਿੜਾ ਮਾਰ ਕੇ ਗਏ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਜਿਹੜੀ ਹੈਗੀ ਇਹਨੂੰ ਗੁਜ਼ਾਰਸ਼ ਵੀ ਆ ਕਿ ਜਿਹੜਾ ਇਹਨਾਂ ਦਾ ਮੁਆਵਜ਼ਾ ਜਲਦ ਦਿੱਤਾ ਜਾਵੇ ਕਿਉਂਕਿ ਘਰਾਂ ਦੀਆਂ ਛੱਤਾਂ ਬਿਲਕੁਲ ਡਿੱਗ ਚੁੱਕੀਆਂ ਨੇ ਪਿਛਲੇ ਦੋ ਕਮਰੇ ਨੇ ਤੇ ਬਿਲਕੁਲ ਨਹੀਂ ਤੇ ਹੁਣ ਜਿਹੜਾ ਹੈਗਾ ਅਧਿ ਮਿਹਨਤ ਮਜ਼ਦੂਰੀ ਵੀ ਕਰਦੇ ਨੇ ਉਹ ਵੀ ਇੱਕ ਵਾਰ ਕਿਤੇ ਨਾ ਕਿਤੇ ਰੁਕ ਗਈ ਆ ਕਿਉਂਕਿ ਹੁਣ ਘਰ ਵਾਲੇ ਪਾਸੇ ਹੋ ਗਏ ਨੇ ਕਿੰਨੇ ਕਮਰੇ ਉੱਤੇ ਤੁਹਾਡੇ ਦੋ ਅੱਛਾ ਤੇ ਕੋਈ ਸਮਾਨ ਸਮਾਨ ਕਿੰਨਾ ਨੁਕਸਾਨ ਸਾਰਾ ਬੇਟੋਟ ਕੋਈ ਭਾਡੇ ਟਿੰਡੇ ਵਿੱਚ ਪਏ ਸੀ ਮੌਕੇ ਤੇ ਆਪ ਲਿਖ ਲਗੇ ਬਾਅਦ ਤੇ ਆ ਜਿਹੜੀ بارش ਪਈ ਜਾਂਦੀ ਇਹਦੇ ਨੁਕਸਾਨ ਹੋਇਆ ਸਾਡਾ ਜਿਹੜਾ بارش ਨਹੀਂ ਹੋਇਆ ਜੀ ਨਿਆਈ ਚ ਘਰ ਸੀਗੇ ਨਾਲ ਪਾਣੀ ਪੂਣੀ ਲੱਗ ਗੇ ਤੇ ਨੀਆ ਬਹਿ ਗਿਆ ਜਿਹੜੇ ਘਰ ਕੋਈ ਦੱਸੇ ਨੇ ਟੋੜੇ ਨੇ ਨੇੜੇ ਤੇੜੇ ਆ ਕਿ ਆਸੇ ਪਾਉ ਉਹ ਦੂਰ ਵੀ ਨੇੜੇ ਨੇੜੇ ਆ ਵਸਤੀ ਦੇ ਵਿੱਚ ਹੀ ਆ ਜੀ ਅੱਛਾ ਤਾ 12 ਘਰ ਹੈਗੇ ਤੁਹਾਡਾ ਵੀ ਹੋਇਆ ਕੋਈ ਨੁਕਸਾਨ ਹਾਂ ਜੀ ਸਰ ਦੋ ਕਮਰੇ ਸੀ ਮੇਰੇ ਰਸੋਈ ਸੀ ਸਾਰਾ ਡੱਗ ਪਿਆ ਜਾਂਦਾ। ਅਰ ਨਾਲ ਹੀ ਤੰਬੂ ਲਾ ਕੇ ਬੈਠੇ ਹੋਏ ਅੰਦਰ। ਅੱਛਾ। ਤੰਬੂ ਦੇ ਵਿੱਚ ਸਾਮਾਨ। ਬਾਰਸ਼ ਦੇ ਵਿੱਚ ਬੜਾ ਔਖਾ ਹੋ ਗਿਆ ਹੁਣ। ਬਾਰਸ਼ ਦਾ ਔਖਾ ਹੀ ਆਈ ਫਿਰ ਉਦਾਂ ਉਹਨਾਂ ਤੰਬੂ ਦੇ ਵਿੱਚ ਗੁਜ਼ਾਰਾ ਕਰੀਏ। ਹਾਂ। ਆ ਤੰਬੂ ਲੱਗਾ ਹੋਇਆ ਨਾਲੇ ਇਧਰ ਦਿੱਖ। ਤੇ ਪ੍ਰਸ਼ਾਸਨ ਦੇ ਆਏ ਸੀ ਉਹਨਾਂ ਨੇ ਕੀ ਗੱਲਬਾਤ ਕੀਤੀ ਕੋਈ? ਹਾਂ ਜੀ ਸੇਖੋ ਸਾਹਿਬ ਆਏ ਸੀ ਇਹ ਦੇਖ ਕੇ ਕਿਹੜਾ ਚੱਲੇਗਾ ਬਾਕੀ ਅੱਗੇ ਉਹਨਾਂ ਨੇ ਦੱਸਿਆ ਸੀ ਵੀ ਚਲੋ ਕੁਝ ਸਹਾਇਤਾ ਕਰਾਂਗੇ ਪਰ ਹਾਲੇ ਤੱਕ ਕੁਝ ਨਹੀਂ ਹੋਈ। ਕਿ ਬਾਰਸ਼ ਦੇ ਵਿੱਚ ਐਸ ਲੋ ਟੌਨ ਸਮਾਨ ਕਿੱਥੇ ਰੱਖੀਏ ਜੇ ਆਪਦੇ ਹੂੰ ਕੰਮ ਵੀ ਜਿਹੜਾ ਕੋਈ ਲੇਵਰ ਦਾ ਕਰਦੇ ਉਹ ਵੀ ਰੁਕ ਗਿਆ ਹੂੰ ਤਾਂ ਜਮਾਂ ਮੰਦਾ ਹੀ ਹੋਇਆ ਤੇ ਜਣ ਕਿ ਕਹਦੇ ਦੋਰੀ ਮਾਰ ਪੈ ਗਈ ਇੱਕ ਪਾਸੇ ਤਾਂ ਹੁਣ ਛੱਤਾਂ ਡੇਗੀਆਂ ਤੇ ਦੂਜੇ ਹੁਣ ਕੰਮ ਵੀ ਨਾ ਕੰਮ ਵੀ ਹੈ ਨਹੀਂ ਹੁੰਦਾ ਬਸ ਕੀ ਹੁਣ ਲੱਗਦਾ ਕਿ ਸਰਕਾਰ ਪੈਸੇ ਦੇਊਗੀ ਜਾਂ ਕਿਸੇ ਕਿਸੇ ਤੋਂ ਹੋਰ ਦਾ ਨਹੀਂ ਸਿੱਧਣਾ ਤੋਂ ਅਪੀਲ ਦੇ ਦੇਖੋ ਜੀ ਅੱਗੇ ਹੁਣ ਸਮਾਂ ਦੱਸਦਾ ਕਿਹੜਾ ਹਲੇ ਤੀਕ ਤੱਕ ਕਿਸੇ ਨੇ ਕੋਈ ਬਾਣੀ ਫੜੀ ਹਾਂ ਉਹਨਾਂ ਵਾਲੇ ਸਮੇਂ 'ਚ ਵੇਖੋ ਜੇ ਕੁਛ ਕਰਦੇ ਆ ਉਹਨਾਂ ਦਾ ਕੰਮ ਤੋਂ ਵੀ ਬੇਕਾਰ ਹੋਇਆ ਬਿਠੇ ਗਿਆ ਕਿਤੇ ਕੰਮ ਵੀ ਨਹੀਂ ਜਾਣ ਰੁਕ ਗਈ ਤੁਹਾਨੂੰ ਦਿਖਾਉਣੇ ਆ ਤਸਵੀਰਾਂ ਤੁਹਾਨੂੰ ਅੱਗੇ ਵੀ ਕੀ ਕਹਿਣਾ ਹੈਗਾ ਤਾਰੋ ਫਰੀਕੋੜਾ ਜ਼ਿਲ੍ਹੇ ਦੇ ਪਿੰਡ ਕੁਦੂ ਵਾਲੇ ਦੇ ਪਿੰਡਾਂ ਦੀ ਤਸਵੀਰ ਤੁਹਾਨੂੰ ਦਿਖਾ ਰਿਹਾ ਕਿ ਪਿੰਡ ਵਿੱਚ ਕਿਦਾਂ ਆ ਘਰਾਂ ਦਾ ਨੁਕਸਾਨ ਹੋਇਆ ਮਾਦਾ ਕੀ ਨਾ ਤੁਹਾਡਾ ਚਰਨਜੀਤ ਕੌਰ ਗੱਲ ਕਰੀਏ ਤੁਹਾਡੇ ਹੋਰ ਕਿੰਨਾ ਤੇ ਨੁਕਸਾਨ ਜਿਹੜੇ ਇੱਥੇ بارش ਨਾ ਹੋ ਰਿਹਾ ਬਹੁਤ ਚਾਹੁੰਦਾ ਜੀ ਸਾਡਾ ਤਰਾਤ ਨੂੰ ਇੱਤਾਂ ਬੈਠੇ ਰਹਿੰਦੇ ਬਾਹਰ ਇਸ ਤਾਂ ਰਾਤ ਨੂੰ ਵੀ ਜਦੋਂ ਹੁੰਦਾ ਨਾ ਆ ਸਾਡਾ ਨਾਲਲਾ ਵਿਚਾਰਾ ਬਾਪੂ ਫੌਜੀ ਆ ਇਹਨਾਂ ਦਾ ਵੀ ਢਾੜ ਢਾੜ ਚੋਈਆਂ ਨਾਲ ਹੀ ਸਾਡੇ ਚੰਗੀਆਂ ਦੇ ਇਹਨਾਂ ਦਾ ਮੁੰਡੇ ਦਾ ਘਰ ਛੋਟੇ ਦਾ ਤੁਹਾਡਾ ਪਰਿਵਾਰ ਦੇ ਵਿੱਚ ਕੌਣ ਕੌਣ ਹੈਗੇ? ਹਾਂਜੀ ਮੈਂ ਅਤੇ ਮੇਰੇ ਘਰਾਂ ਤੇ ਦੋ ਕੁੜਨਾ ਇੱਥੇ ਮੇਰੇ ਪੋਤੀਆਂ ਪੜਨ ਗਈਆਂ ਉਹਨਾਂ ਦਾ ਮਾਪਿਓ ਹੈ ਨਹੀਂ ਦੋਵਾਂ ਦਾ ਮਾਂ ਵੀ ਮੁੱਕੀ ਪਿਓ ਵੀ ਮੁੱਕਿਆ ਤੇ ਅਸੀਂ ਦਾਦਾ-ਦਾਦੀ ਹਾਂ। ਹੂੰ। ਕਿਹੜਾ ਕੌਣ ਆਊਗਾ ਜਿਵੇਂ ਆਪ ਡਰ ਲੱਗਦਾ ਤੇ ਅਸੀਂ ਤਾਂ ਮੈਂ ਤਾਂ ਸਮਦੀ ਨਹੀਂ। ਚਾਹੀਏ ਤਾਂ ਸਮਾ ਪੈ ਜਾਂਦਾ ਮੈਂ ਤਾਂ ਸਮਦੀ ਨਹੀਂ ਮੈਂ ਤਾਂ ਥੋੜੀ ਫਿਰਦੀ ਰਾਤ ਨੂੰ ਉੱਟ ਕੇ। ਹਾਂ ਮੈਂ ਤਾਂ ਮੈਂ ਬਾਹਰ ਆ ਜਾਈ ਨਹੀਂ ਉੱਟ ਕੇ ਜਦ ਵੀ ਆਉਂਦਾ। ਕੀ ਕਾਰਨ ਬਣਦਾ ਵੀ ਆ ਜਿਹੜਾ ਹੁਣ ਆਪ ਕੋ ਪ੍ਰਸ਼ਾਸਨ ਨੂੰ ਗੁਰਾਇ ਜੀ ਗੱਲਬਾਤ ਖੋਟਣਾ ਕੀਤੀ ਕੋਈ ਉਹਨਾਂ ਨੇ ਨਹੀਂ ਜੀ ਸਾਡੇ ਤਾਂ ਨਹੀਂ ਕੋਈ ਵੀ ਆਇਆ ਨਾ ਸਾਨੂੰ ਪਤਾ ਹੀ ਨਹੀਂ ਲੱਗਾ ਸਾਨੂੰ ਸਾਡੇ ਤਾਂ ਨਾ ਕਿਸੇ ਆਇਆ ਕੋਈ ਸਾਨੂੰ ਸਾਨੂੰ ਜਦੋਂ ਪਤਾ ਹੀ ਦੱਸਿਆ ਹੀ ਨਹੀਂ ਕਿਸੇ ਨੇ ਵੀ ਸਾਡੇ ਕੋਠਿਆਂ ਵਾਲਾ ਹੁੰਦਾ ਕੋਈ ਕੋਈ ਮੁੜ ਕੇ ਕੀ ਤਾਂ ਸਾਨੂੰ ਹੁਣ ਕਿਉਂ ਨਹੀਂ ਦੱਸਿਆ ਮੰਗ ਜੀ ਕਰਦੇ ਮੰਗ ਜੀ ਸਾਡਾ ਕੋਲੇ ਬਸ ਕੋਲੇ ਚੱਜਦੇ ਪਵਾ ਦੋ ਕਿ ਲੰਟਰ ਲੰਟਰ ਕੋਈ ਪਾ ਜੇ ਗਰੀਬਾਂ ਦਾ ਡਿੱਗੀ ਜਾਂਦੇ ਵੱਤੇ ਟਹਿਲਾਂ ਪਾਟੀਆਂ ਗਈਆਂ ਕਹਿੰਦਾ ਜੇ ਤੇੜਾਂ ਆ ਪਿੰਗਾ ਰੱਬ ਦੇ ਘਰ ਦਾ ਕੀ ਤਾਂ ਕਦੋਂ ਡੱਗ ਪੈਣ ਇਹਨਾਂ ਦਾ ਕਿ ਨਹੀਂ ਹਾਂ ਦਿਸੇ ਜਾਨਿਆ ਸਾਰਾ ਤੇੜਾ ਹੀ ਆਇਆ ਪਈਆ ਅਜੇ ਤਾਂ ਮਜ਼ਦੂਰ ਹਾਂ ਹੁਣ ਅਸੀਂ ਬੁੱਢੇ ਨਾਲ ਤਾਂ ਸੋਤੇ ਮਿੱਟੀ ਸੜਦੀ ਦਾ ਨਾਲ ਸੋਤੇ ਉੱਤੇ ਲੱਗਦੀ ਆ ਐਂ ਅਗਲੇ ਉਹ ਨੋ ਪਤਾ ਹੈਗੇ ਉਹ ਗੁਜ਼ਾਰਾ ਸਾਡੀ ਪਲਛਣੋਂ ਦੀ ਬਸ ਟਾਈਮ ਪਾਸ ਦੁੱਧ ਪਾਉਨੇ ਮੀਂਹਾਂ ਪਸ਼ੂ ਰੱਖ ਕੇ ਪੱਠੇ ਕੋਦੇ ਰੇਗਾ ਦਾ ਕੰਮ ਚੱਲਦਾ ਉੱਥੇ ਜਾ ਵੜਦੇ ਹਾਂ ਹੋਰ ਕੀ ਕਰਨਾ ਸੱਚੀ ਪੁੱਤ 18-18 ਸਾਲਾਂ ਦੀ ਦੋ ਹੈ ਤੇ ਪੁੱਤ ਵੀ ਮੋਕਿਆ ਮੁੰਡਾ ਹੈਗਾ ਉਹ ਅੱਢ ਬੱਢ ਬਹੂ ਅਗਲੀ ਕਿਉਂ ਸਾਨੂੰ ਡੜਿ ਆਉਣ ਦਿੰਦੇ ਅਗਲੇ ਉਹ ਆਪਦੇ ਘਰਵਾਰ ਵਾਲੇ ਅਗਲੇ ਇਹ ਤਾਂ ਦਾਦਾ ਦਾਦੀਆਂ ਅਸੀ ਤਾਂ ਬਹੁਤ ਪਰੇਸ਼ਾਨ ਆ ਮੈਂ ਜੱਗ ਦੇ ਪਤ ਤਰੇ ਬਿਨਾ ਸਰਦਾ ਨਹੀਂ ਤਾਂ ਤਸਵੀਰਾਂ ਤੁਹਾਨੂੰ ਦਿਖਾਣੇ ਕਿਵੇਂ ਇਹਨਾਂ ਦੇ ਦੋਨੇ ਕਮਰਿਆਂ ਦੇ ਵਿੱਚ ਜਿਹੜੀ ਤਰੇੜਾਂ ਆਈਆਂ ਹੋਈਆਂ ਇੱਧਰੇ ਪਾਸੇ ਵੀ ਤਰੇੜਾਂ ਆਈਆਂ ਹੋਈਆਂ ਜਿਹੜਾ ਸਲਾਬ ਜਿਹੜੀ ਪੂਰੀ ਤੁਸੀਂ ਦੇਖ ਸਕਦੇ ਹੋ ਸੈਂਡਾ ਤੇ ਸਲਾਬ ਹੈਗੀ ਆ ਤੇ ਇਹਨਾਂ ਦੇ ਜਿਹੜਾ ਹੈਗਾ ਆ ਤੇ ਪੋਤੀਆਂ ਨਾਲ ਦੋਹਾਂ ਨਾਲ ਰਹਿ ਰਹੀ ਹੈਗੀ ਆ ਪੁੱਤ ਦੀ ਤੇ ਨੋਹ ਦੀ ਪਹਿਲਾਂ ਹੀ ਜਿਹੜੀ ਹੈਗੀ ਆ ਮਾਤਰ ਜੀ ਜੀ ਲਗਾਤਾਰ ਤੁਹਾਨੂੰ ਹਕੂਦੇ ਵਾਲੇ ਪਿੰਡ ਦੀਆਂ ਤਸਵੀਰਾਂ ਦਿਖਾ ਰਹੇ ਨੇ ਇਸ ਘਰ ਨੂੰ ਤੁਸੀਂ ਦੇਖ ਸਕਦੇ ਹੋ ਇਹ ਜਿਹੜਾ ਹੈਗਾ ਜਿਹੜਾ ਬਾਛ ਸ਼ੱਤਾਂ ਡਿੱਗ ਪਈਆਂ ਨੇ ਜਿਹੜਾ ਬੁਰੀ ਤਰ੍ਹਾਂ ਜਿਹੜਾ ਹੈਗਾ ਘਰ ਦੇ ਬਿਲਕੁਲ ਪਿੱਛੇ ਪਾਸੇ ਕਮਰੇ ਸੀਗੇ ਕਿਉਂਕਿ ਪਿੱਛਲੇ ਪਾਸੇ ਨਿਆਈਂ ਚ ਖੇਤ ਨੇ ਤੇ ਪਿੱਛਲੇ ਪਾਸੇ ਪਾਣੀ ਖੜਾ ਸੀ ਕੁਝ ਸ਼ੱਤਾਂ ਵਿੱਚ ਹੁੰਦੀਆਂ ਸੀ ਤਾਂ ਬਿਲਕੁਲ ਜਿਹੜਾ ਹੈ ਘਰ ਡੇ ਚੁੱਕਿਆ ਤੇ ਇਹਨਾਂ ਵੱਲੋਂ ਹੁਣ ਤੰਬੂ ਲਾ ਕੇ ਜਿਹੜਾ ਇੱਥੇ ਆਪਣਾ ਰਸਮਾਂ ਰ ਆਂ ਗਿਆ ਨੇ ਤਾਂ ਜੋ ਆਉਣ ਵਾਲੇ ਦਿਨਾਂ ਦੇ ਵਿੱਚ ਜੋ بارش ਪੈ ਰਹੀ ਆ ਉਹਦੇ ਨੁਕਸਾਨ ਹੋ ਗਏ ਹਾਂਜੀ ਬਈ ਤੁਹਾਡਾ ਕਿ ਨਾ ਜਰਨੈਲ ਸਿੰਘ ਜੀ ਅਸੀਂ ਤੁਹਾਡਾ ਕਿ ਨਾ ਕਿ ਰਖਾਣ ਹੋ ਗਿਆ ਸਾਡਾ ਤਾਂ ਬਹੁਤ ਹੋ ਗਿਆ ਜੀ ਸਾਰੇ ਕਮਰੇ ਡਿੱਗ ਪਏ ਆ ਇਧਰ ਦੀ ਆ ਕੇ ਦੇਖ ਲਿਓ ਹੂੰ ਸਾਰੇ ਡਿੱਗ ਪਏ ਤੇ ਹੁਣ ਦੁਬਾਰੇ ਲੱਗੇ ਆ ਕੱਟਣ ਮਿਸਤਰੀ ਲਾਈ ਬੈਠੇ ਆ ਪੈਣ ਨੂੰ ਤਾਂ ਥਾਂ ਨਹੀਂ ਤੋਂ ਕਮ ਹੈਗੇ ਆ ਰਸੋਈ ਆ ਤੇ ਕਾ ਇੱਥੇ ਨਿਕਾਜਾ ਕਮਰਾ ਜਾ ਉਹਦੇ ਚ ਪੈਣੇ ਆ ਤੇ ਕੋਸ ਸਮਾਨ ਇਧਰ ਘਰੇ ਰੱਖਿਆ ਗਵਾਂਡੀਆਂ ਦੇ ਸਾਰਾ ਬੱਚੇ ਬੱਚੇ ਤਾਂ ਫਿਰ ਔਖਾ ਹੋ ਗਿਆ ਸਾਰਾ ਔਖਾ ਤਾਂ ਹੋਣਾ ਹੀ ਸੀ ਜੇ ਪੈਣ ਨੂੰ ਥਾਂ ਹੀ ਨਹੀਂ ਹੂੰ ਬੱਚੇ ਹੈਗੇ ਆ ਹਾਂ ਤੁਹਾਡਾ ਵੀ ਕੋਈ ਨੁਕਸਾਨ ਆ ਹੀ ਨੁਕਸਾਨ ਆਪਣਾ ਜੀ ਇਹ ਨਾ ਹਾਂ ਸਾਰੇ ਏਥੇ ਕੰਵ ਰੇੜੇ ਗੱਪੇ ਹਾਂਜੀ ਹਾਂਜੀ ਤੇ ਫਿਰ ਹੁਣ ਕੋਈ ਪ੍ਰਸ਼ਾਸਨ ਜਿਵੇਂ ਕਹਿੰਦਾ ਸੀ ਅਸੀਂ ਸਰਕਾਰ ਮੁਆਵਜ਼ਾ ਦਵਾਂਗੇ ਕੋਈ ਲੱਗਦਾ ਕੋਈ ਆਉਣ ਲੱਗ ਦੇਣਾ ਵਿੱਚ ਤੁਹਾਨੂੰ ਮੁਆਵਜ਼ਾ ਮਿਲ ਜਾਵੇ ਵੇਖੋ ਜੀ ਇਹ ਤਾਂ ਹੁਣ ਆਉਣ ਵਾਲੇ ਦਿਨਾਂ 'ਚ ਪਤਾ ਲੱਗੂਗਾ ਵੀ ਹਜੇ ਤੱਕ ਕੋਈ ਕੇਰਾ ਤਾਂ ਵੇਖ ਕੇ ਤਾਂ ਗਿਆ ਉਹ ਰਾਕੇ ਗਾਂ ਪ੍ਰਸ਼ਾਸਨ ਦੀ ਮਰਜ਼ੀ ਕੀ ਕਰ ਰਿਹਾ ਕੀ ਨਹੀਂ ਬੱਚਿਆਂ ਦਾ ਨਾਲ ਪੈਣ ਦਾ ਵੀ ਔਖਾ ਹੋਇਆ ਪਿਆ ਜੀ ਤੰਬੂ ਦੇ ਵਿੱਚ ਇਹਦੇ ਨਾਲ ਪੈਣਾ ਵੀ ਨਾਲ ਬੱਚਿਆਂ ਦੇ ਔਖਾ ਹੋਇਆ ਪਿਆ ਸਾਰਾ ਕਿਉਂਕਿ ਤੰਬੂ ਵਿੱਚ ਆਉਣ ਲੱਗ ਜਾਂਦਾ بارش ਜ਼ਿਆਦਾ ਹੁੰਦੀ ਹੈ ਤੰਬੂ ਦੇ ਵਿੱਚ ਪੈਣ ਦਾ ਵੀ ਮੁਸ਼ਕਲ ਹੋਇਆ ਪਿਆ ਤਾਂ ਕਾਫੀ ਔਖਾ ਲੋਕਾਂ ਨੂੰ ਕਿਉਂਕਿ ਨਿੱਕੇ ਨਿੱਕੇ ਦੇ ਨੇ ਬੱਚੇ ਹਨ ਤੇ ਜਿਹੜਾ ਹੁਣ بارش ਦੇ ਕਾਰਨ ਫਰੀ ਕੋਟ ਜ਼ਿਲ੍ਹੇ ਦੇ ਕੁੱਦੂ ਵਾਲੇ ਪਿੰਡ ਦੇ ਵਿੱਚ ਜਿਹੜਾ ਕਾਫੀ ਨੁਕਸਾਨ ਹੋਇਆ ਜਿੱਥੇ ਹੜ੍ਹਾਂ ਦੇ ਨਾਲ ਕਾਫੀ ਨੁਕਸਾਨ ਹੋ ਰਿਹਾ ਤੇ ਦੂਜੇ بارش ਦੇ ਨਾਲ ਵੀ ਇਹ ਜਿਸੇ ਕਿਸਾਨਾਂ ਦੀ ਫਸਲਾਂ ਨੂੰ ਦਿਖਾਈਆਂ ਉਹਨਾਂ ਦਾ ਵੀ ਬੁਰਾ ਹਾਲ ਹੋਇਆ ਪਰ ਦੂਜੇ ਪਾਸੇ ਇਹਨਾਂ ਗਰੀਬਾਂ ਤੇ ਵੀ ਜਿਹੜਾ ਕਹਿਰ ਟਹਿ ਹਨ ਦੂਜੇ ਪਾਸੇ ਇਹਨਾਂ ਨੂੰ ਆਸ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਇਹਨਾਂ ਨੂੰ ਮੁਆਵਜ਼ਾ ਦੇਵੇ ਤੇ ਆਪਣੇ ਘਰਾਂ ਦਾ ਜਿਹੜਾ ਦੁਬਾਰਾ ਛੱਤਾਂ ਖੜੀਆਂ ਕਰ ਸਕਣ ਕੁਝ ਲੋਕਾਂ ਵੱਲੋਂ ਆਪਣੇ ਪਧਰ ਦਿੱਤੀਆਂ ਹੋਈਆਂ ਜਾ ਰਹੀਆਂ ਨੇ ਤੇ ਜਿਵੇਂ ਸਰਕਾਰ ਨੇ ਮੁਆਵਜ਼ੇ ਦੀ ਗੱਲ ਕਹੀ ਗਈ ਸੀ ਉਹ ਇਹਨਾਂ ਨੂੰ ਮਿਲੇ ਤਾਂ ਜੋ ਆਪਣਾ ਘਰ ਪਹੁੰਚਣ ਤੇ ਆਪਣਾ ਜਿਹੜਾ ਗੁਜ਼ਾਰਾ ਕਰ ਸਕਣ ਕਿਉਂਕਿ ਇਹਨਾਂ ਦੇ ਕੰਮ ਵੀ ਇੱਕ ਵਾਰ ਜਿਹੜੇ ਹੁਣ ਰੁਕੇ ਹੋਏ ਨੇ ਕੈਮਰਾਮੈਨ ਧਰਮਿੰਦਰ ਨਾਲ ਜਗਬਾਨ ਟੀਵੀ ਲਈ ਜਖਤਾਰ ਸਿੰਘ